ਇਹ ਨਿਸ਼ਾਨਦੇਹੀ ਸਿਰਫ ਤੇ ਸਿਰਫ ਜ਼ਮੀਨਾਂ ਹਥਿਆਉਣ ਲਈ, ਕਬਜ਼ਾਉਣ ਲਈ, ਲੈਂਡ ਮਾਫੀਆ ਦੇ ਹੱਥ ਦੇਣ ਲਈ, ਤਾਂ ਕਿ ਫਿਰ ਕਿਸੇ ਤਰੀਕੇ ਨਾਲ ਚਾਰ ਪੈਸੇ ਆਉਣਗੇ ਤਾਂ ਹਜ਼ਾਰ ਰੁਪਏ ਵਾਲਾ ਦੇਵਾਂਗੇ ਜਾਂ ਅਗਲੀਆਂ ਚੋਣਾਂ ਲੜਨੀਆਂ ਭਾਈ ਕੋਈ ਫੰਡ ਵਾਲੇ ਪਾਸੇ ਨੂੰ ਤੁਰ ਪਵੇ, ਕਿੱਧਰ ਨੂੰ ਜਾਣਾ ਪਤਾ ਨਹੀਂ। ਰੰਗਲਾ ਪੰਜਾਬ ਵਾਲਾ ਮਸਲਾ ਵੀ ਤਾਂ ਖੜਾ ਨਾ ਵਿੱਚ। ਇਹ ਸਾਰਾ ਪਹਿਲੂ ਪਾਵਰਕੌਮ ਦੀਆਂ ਜ਼ਮੀਨਾਂ ਦਾ ਹੈ। ਕਾਗਜ਼ਾਂ ਨੂੰ ਅੱਗੇ ਵਧਾਉਣ ਲਈ ਤਿਆਰ ਨਹੀਂ ਸੀ ਜਿਹਦੇ ਰਾਹੀਂ ਪਾਵਰਕੌਮ ਦੀਆਂ ਜ਼ਮੀਨਾਂ ਹਥਿਆਉਣੀਆਂ ਸੀ। ਹਰਚਰਨ ਭੁੱਲਰ ਵਾਲਾ ਮਾਮਲਾ ਹੁਣ ਕਾਫੀ ਖੁੱਲ੍ਹਦਾ ਜਾ ਰਿਹਾ। ਦੋ ਦਰਜਨ ਦੇ ਕਰੀਬ ਦੀ ਲਿਸਟ ਹੈ, ਜਦੋਂ ਕਿ ਆਪਾਂ ਸਤਾਈ ਨਾਮਾਂ ਦਾ ਜ਼ਿਕਰ ਪਹਿਲਾਂ ਆਪਾਂ ਕਰ ਚੁੱਕੇ ਹਾਂ ਕਿ ਬਾਈ ਸਤਾਈ ਨਾਮਾਂ ਦੀ ਸੂਚੀ ਹੈ। ਇੱਕ ਦੋ ਵੱਡੇ ਅਧਿਕਾਰੀ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਸੱਜੇ ਖੱਬੇ ਖੜਨ ਵਾਲੇ ਹੁੰਦੇ ਨੇ, ਹੁਣ ਇਹ ਆਉਂਦਾ ਵਕਤ ਦੱਸੂਗਾ ਤੁਹਾਨੂੰ ਕਿ ਉਹਨਾਂ 'ਚ ਮੌਜੂਦਾ ਹੈ ਕਿ ਸਾਬਕਾ ਹੈ। ਹੋਰ ਡੀਆਈਜੀ ਦਾ ਨੰਬਰ ਲੱਗਣ ਵਾਲਾ। ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭਨਾਂ ਨੂੰ ਲੱਖ ਲੱਖ ਵਧਾਈਆਂ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅੱਜ ਪ੍ਰਕਾਸ਼ ਪੁਰਬ ਪੰਜਾਬ ਦੇ ਨਾਲ ਨਾਲ ਦੇਸ਼ ਤੇ ਦੁਨੀਆ ਭਰ ਦੇ ਵਿੱਚ ਜਿਹੜੇ ਲੋਕਾਈ ਨੂੰ, ਕਾਇਨਾਤ ਨੂੰ, ਕੁਦਰਤ ਨੂੰ, ਉਸ ਪਹਿਲੀ ਪਾਤਸ਼ਾਹੀ ਨੂੰ ਪਿਆਰ ਕਰਨ ਵਾਲੇ ਲੋਕ ਨੇ, ਜਿਹੜੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕ ਨੇ, ਅੱਜ ਉਹਨਾਂ ਦੇ ਲਈ ਚਾਨਣ ਵਾਲਾ ਦਿਨ ਹੈ। ਸੋ ਇਸ ਮੌਕੇ ਨਨਕਾਣਾ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਤੇ ਦੇਸ਼ ਤੇ ਦੁਨੀਆ ਭਰ ਦੇ ਵਿੱਚ ਹਰ ਗੁਰੂ ਘਰ ਦੇ ਵਿੱਚ ਰੋਸ਼ਨੀਆਂ, ਦੀਵੇ ਹੈ, ਬਾਣੀ ਦਾ ਪ੍ਰਸਾਰ ਪ੍ਰਚਾਰ ਤੇ ਨਾਨਕ ਨਾਮ ਲੇਵਾ ਸਮੁੱਚੀ ਸੰਗਤ ਉਸ ਨਾਨਕ ਦੇ ਰੰਗ 'ਚ ਰੰਗੀ ਹੋਈ ਨਜ਼ਰ ਆਈ। ਬਹੁਤ ਪਾਵਨ ਦਿਨ, ਤੁਹਾਨੂੰ ਸਭ ਨੂੰ ਮੁਬਾਰਕ। ਜੇ ਮੈਂ ਖਬਰ ਦੀ ਗੱਲ ਕਰਾਂ ਤਾਂ ਕਹਿੰਦੇ ਜੀ ਪਾਵਰਕੌਮ ਵਾਲਾ ਮਾਮਲਾ ਬਹੁਤ ਵੱਡਾ ਹੁੰਦਾ ਜਾ ਰਿਹਾ। ਮੈਂ ਲਗਾਤਾਰ ਇਸ ਪਲੇਟਫਾਰਮ ਤੇ ਗੱਲ ਕਰਦਾ ਆਇਆ ਕਿ ਇੱਕ ਤੈਅ ਪ੍ਰੋਸੈਸ ਚੱਲ ਰਿਹਾ ਕਿ ਕਿਸੇ ਤਰ੍ਹਾਂ ਖਾਲੀ ਪਈਆਂ ਜ਼ਮੀਨਾਂ ਹਥਿਆ ਲਈਏ। ਫਿਰ ਉਹਨਾਂ ਜ਼ਮੀਨਾਂ ਦੇ ਵਿੱਚ ਮੰਡੀ ਬੋਰਡ ਦੀ ਜ਼ਮੀਨਾਂ ਦਾ ਜ਼ਿਕਰ ਆਇਆ, ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨਾਂ ਦਾ ਜ਼ਿਕਰ ਆਇਆ, ਉਹਦੇ ਵਿੱਚ ਫਿਰ ਪਿੰਡਾਂ ਦੀ ਸ਼ਾਮਲਾਤਾਂ ਦਾ ਜ਼ਿਕਰ ਆਇਆ, ਕਰਦਿਆਂ ਕਰਾਉਂਦਿਆਂ ਇਹਦੇ ਵਿੱਚ ਪਾਵਰਕੌਮ ਦੀਆਂ ਜ਼ਮੀਨਾਂ ਦਾ ਜ਼ਿਕਰ ਵੀ ਆਇਆ। ਤੁਹਾਡੇ ਧਿਆਨ 'ਚ ਹੋਏਗਾ, ਆਪਾਂ ਇੱਕ ਦਿਨ ਗੱਲ ਕਰ ਰਹੇ ਸੀ ਕਿ ਵੀ ਪਟਿਆਲੇ ਦੇ ਵਿੱਚ ਡਾਕਟਰ ਬਲਵੀਰ ਸਿੰਘ ਮੀਟਿੰਗਾਂ ਲੈਂਦੇ ਨੇ ਅਧਿਕਾਰੀਆਂ ਦੀਆਂ, ਤੇ ਲੁਧਿਆਣੇ ਦੇ ਵਿੱਚ ਸੰਜੀਵ ਅਰੋੜਾ ਮੀਟਿੰਗਾਂ ਲੈਂਦੇ ਨੇ ਅਧਿਕਾਰੀਆਂ ਦੀਆਂ, ਤੇ ਜੀ ਆਪਾਂ ਤਾਂ ਕਹਿੰਦੇ ਜੀ ਬਸ ਨਿਸ਼ਾਨਦੇਹੀ ਕਰ ਰਹੇ ਹਾਂ ਕਿ ਕਿਹੜੀ ਕਿਹੜੀ ਜ਼ਮੀਨ ਹੈ, ਕਿੱਥੇ ਕਿੱਥੇ ਪਈ ਹੈ, ਤੇ ਇਹ ਜੀ ਕੀ ਸਹੀ ਵਰਤੋਂ ਕਿਵੇਂ ਹੋ ਸਕੇ, ਬਸ ਕਹਿੰਦੇ ਉਹ ਕੋਸ਼ਿਸ਼ ਹੈ, ਇਸ ਤੋਂ ਵੱਧ ਕੇ ਕੁਛ ਨਹੀਂ। ਪਰ ਮੈਂ ਉਸੇ ਦਿਨ ਇਸ ਪਲੇਟਫਾਰਮ ਤੇ ਗੱਲ ਕੀਤੀ ਸੀ ਕਿ ਭਾਈ ਇਹ ਨਿਸ਼ਾਨਦੇਹੀ ਸਿਰਫ ਤੇ ਸਿਰਫ ਜ਼ਮੀਨਾਂ ਹਥਿਆਉਣ ਲਈ, ਕਬਜ਼ਾਉਣ ਲਈ, ਲੈਂਡ ਮਾਫੀਆ ਦੇ ਹੱਥ ਦੇਣ ਲਈ, ਤਾਂ ਕਿ ਫਿਰ ਕਿਸੇ ਤਰੀਕੇ ਨਾਲ ਚਾਰ ਪੈਸੇ ਆਉਣਗੇ ਤਾਂ ਹਜ਼ਾਰ ਰੁਪਏ ਵਾਲਾ ਦੇਵਾਂਗੇ ਜਾਂ ਅਗਲੀਆਂ ਚੋਣਾਂ ਲੜਨੀਆਂ ਭਾਈ ਕੋਈ ਫੰਡ ਵਾਲੇ ਪਾਸੇ ਨੂੰ ਤੁਰ ਪਵੇ, ਕਿੱਧਰ ਨੂੰ ਜਾਣਾ ਪਤਾ ਨਹੀਂ। ਰੰਗਲਾ ਪੰਜਾਬ ਵਾਲਾ ਮਸਲਾ ਵੀ ਤਾਂ ਖੜਾ ਨਾ ਵਿੱਚ। ਹੁਣ ਇਹ ਤੋਂ ਅਗਲੀ ਕਵਾਇਦ ਸਾਹਮਣੇ ਆਈ। ਪਾਵਰਕਾਮ ਦੇ ਵਿੱਚ ਜਦੋਂ ਅਜੋਏ ਕੁਮਾਰ ਹੋਰਾਂ ਨੂੰ ਹਟਾਇਆ ਗਿਆ, ਉਹਨਾਂ ਨੂੰ ਅਜੇ ਤੱਕ ਕੋਈ ਤਾਇਨਾਤੀ ਨਹੀਂ ਦਿੱਤੀ। ਆਈਏਐਸ ਅਧਿਕਾਰੀ ਅਜੋਏ ਕੁਮਾਰ ਹੋਰਾਂ ਨੂੰ ਜਦੋਂ ਸੀਐਮਡੀ ਦੇ ਅਹੁਦੇ ਤੋਂ ਹਟਾਇਆ ਤੇ ਜੀ ਕਹਿੰਦੇ ਜੀ ਬਿਜਲੀ ਵਿਭਾਗ 'ਚ ਨਵੇਂ ਸਕੱਤਰ ਸਾਹਿਬ ਆ ਗਏ ਬਸੰਤ ਗਰਗ। ਕਿਹੜੀ ਬਸੰਤ ਭਰਾਵਾ, ਉੱਥੇ ਤਾਂ ਕਹਿੰਦੇ ਪੱਤਝੜ ਹੋਣ ਲੱਗ ਪਈ। ਪਹਿਲਾਂ ਅਜੋਏ ਕੁਮਾਰ ਚਲੋ ਗਏ ਤੇ ਉਹ ਤੋਂ ਬਾਅਦ ਫਿਰ ਰੋਪੜ ਥਰਮਲ ਪਲਾਂਟ ਦੇ ਮੁੱਖ ਇੰਜੀਨੀਅਰ ਹਰੀਸ਼ ਸ਼ਰਮਾ ਦੀ ਛੁੱਟੀ ਕਰਤੀ, ਕਹਿੰਦੇ ਚਲੋ ਜੀ ਮੁਅੱਤਲ। ਫਿਰ ਹਰਜੀਤ ਸਿੰਘ ਹੋਰਾਂ ਦੀ ਵਾਰੀ ਆ ਗਈ, ਪਾਵਰਕਾਮ ਦੇ ਡਾਇਰੈਕਟਰ ਜਿਹੜੇ ਜਨਰੇਸ਼ਨ ਦੇ ਹੈਂ, ਕਹਿੰਦੇ ਜੀ ਚਲੋ ਤੁਹਾਡੀਆਂ ਸੇਵਾਵਾਂ ਖਤਮ। ਇਹ ਸਾਰੀ ਕਾਰਵਾਈ ਕੀ ਸੱਚਮੁੱਚ ਭ੍ਰਸ਼ਟਾਚਾਰੀ ਨਾਲ ਜੁੜੀ ਹੈ? ਕੀ ਇਹ ਭ੍ਰਸ਼ਟਾਚਾਰੀਆਂ ਦੇ ਖਿਲਾਫ ਕਾਰਵਾਈ ਹੈ? ਕਿਉਂਕਿ ਦੱਸਣ ਵਾਲੇ ਹਰਜੀਤ ਸਿੰਘ ਹੋਰਾਂ ਬਾਰੇ ਜੋ ਦੱਸਦੇ ਨੇ, ਉਹ ਕਹਿੰਦੇ ਵੀ ਅਜਿਹਾ ਬੰਦਾ ਨਿਮਰ ਹੋ ਕੇ ਆਪਣੀ ਡਿਊਟੀ ਤਨਦੇਹੀ ਨਾਲ ਕਰਨ ਵਾਲਾ, ਸਮਝ ਬੂਝ ਵਾਲਾ ਤੇ ਸਾਰੇ ਸਮਝਦਾ ਕਿ ਕਿਵੇਂ ਕੀ ਚਲਾਉਣਾ ਕੀ ਨਹੀਂ। ਨਹੀਂ ਜੀ, ਕਹਿੰਦੇ ਜੀ ਉਹ ਪ੍ਰਾਈਵੇਟ ਥਰਮਲ ਪਲਾਂਟ ਸਸਤੇ ਪੈਣ ਲੱਗ ਪਏ ਜੀ, ਸਰਕਾਰੀ ਮਹਿੰਗੇ ਪੈਣ ਲੱਗ ਗਏ ਜੀ, ਕੋਲੇ ਦੀ ਖਾਨ ਵੀ ਆਪਣੀ ਜੀ, ਤਾਂ ਵੀ ਬਿਜਲੀ, ਇਸ ਲਈ ਜੀ ਐਕਸ਼ਨ ਹੋ ਗਿਆ। ਕਮਾਲ ਹੈ ਬਈ। ਇਹ ਸਾਰਾ ਪਹਿਲੂ ਪਾਵਰਕਾਮ ਦੀਆਂ ਜ਼ਮੀਨਾਂ ਦਾ ਹੈ ਤੇ ਉਹਨਾਂ ਲੋਕਾਂ ਦੇ ਖਿਲਾਫ ਕਹਿੰਦੇ ਕਾਰਵਾਈ ਕੀਤੀ ਜਾ ਰਹੀ ਜਿਹੜੇ ਰਾਹ 'ਚ ਅੜਿੱਕਾ ਸੀ। ਹੁਣ ਜਵਾਬ ਦੇਵੇ ਫਿਰ ਸਰਕਾਰ ਜਾਂ ਤਾਂ, ਜੇ ਸਵਾਲ ਗਲਤ ਉੱਠ ਰਿਹਾ। ਅਜੋਏ ਕੁਮਾਰ ਕਹਿੰਦੇ ਜੀ ਉਸ ਕਾਗਜ਼ਾਂ ਨੂੰ ਅੱਗੇ ਵਧਾਉਣ ਲਈ ਤਿਆਰ ਨਹੀਂ ਸੀ ਜਿਹਦੇ ਰਾਹੀਂ ਪਾਵਰਕਾਮ ਦੀਆਂ ਜ਼ਮੀਨਾਂ ਹਥਿਆਉਣੀਆਂ ਸੀ। ਬਈ ਦਸਤਖਤ ਚਾਹੀਦੇ ਹੈ, ਮੋਹਰ ਚਾਹੀਦੀ ਹੈ, ਹੈ ਨਾ, ਆਰਡਰ ਚਾਹੀਦੇ ਨੇ, ਆਰਡਰ ਦੀ ਕਾਪੀ ਚਾਹੀਦੀ ਹੈ। ਮੋਹਾਲੀ ਵਾਲੀ ਜਿਹੜੀ ਸਬਜ਼ੀ ਮੰਡੀ ਸੀ, ਏਸੀ ਸਬਜ਼ੀ ਮੰਡੀ, ਉਹਦੀ ਜ਼ਮੀਨ ਮੰਡੀ ਬੋਰਡ ਨੇ ਮਤਾ ਪਾ ਕੇ ਗਵਾਂਢਾਂ ਨੂੰ ਸੌਂਪਤੀ ਤੇ ਗਵਾਂਢਾ ਅੱਗੇ ਹੁਣ ਖੁੱਲੇ ਬਾਜ਼ਾਰ ਦੇ ਨਾਂ ਤੇ ਵੇਚਣ ਦੇ ਨਾਂ ਤੇ ਦਿੱਲੀ ਵਾਲੇ ਦਲਾਲਾਂ ਨੂੰ ਸੌਂਪੂਗੀ। ਉਹ ਤੈਅ ਹੋਇਆ, ਕਹਿੰਦੇ ਜੀ ਸਤਿੰਦਰ ਜੈਨ ਨੇ ਸੌਦੇ ਕਰਾਏ ਨੇ। ਇਹ ਸਵਾਲ ਖੜੇ ਨੇ, ਬੋਲਦੇ ਤਾਂ ਹੈ ਨਹੀਂ ਕਿ ਉਹ ਜਵਾਬ ਤਾਂ ਦਿੰਦੇ ਨਹੀਂ, ਫਿਰ ਜੇ ਗਲਤ ਸਵਾਲ ਹੈ ਤਾਂ ਜਵਾਬ ਦੇ ਦੇਣ ਸਾਹਮਣੇ ਆ ਕੇ। ਉਸੇ ਤਰ੍ਹਾਂ ਇੱਥੇ ਵੀ ਇਹ ਚਾਹੁੰਦੇ ਸੀ ਕਿ ਪਾਵਰਕਾਮ ਅਧਿਕਾਰਕ ਤੌਰ ਤੇ ਫੈਸਲਾ ਕਰਕੇ ਜ਼ਮੀਨਾਂ ਸਪੁਰਦ ਕਰ ਦੇਵੇ ਤੇ ਫਿਰ ਸਰਕਾਰ ਜਾਣੇ, ਮੰਤਰੀ ਜਾਣਨ, ਦਲਾਲ ਜਾਣਨ, ਸੌਦਾ ਕਰਨ, ਜੋ ਮਰਜ਼ੀ ਕਰਨ। ਹੋ ਸਕਦਾ ਚਾਰ ਪੈਸੇ ਖਜ਼ਾਨੇ 'ਚ ਲਿਆ ਕੇ ਹਜ਼ਾਰ ਰੁਪਏ ਵਾਲੀਆਂ ਵੋਟਾਂ ਹੀ ਖਰੀਦਣੀਆਂ ਹੋਣ, ਪਰ ਇਹ ਵੀ ਸੰਭਾਵਨਾ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਇਹ ਪੈਸਾ ਪੰਜਾਬ ਤੋਂ ਬਾਹਰ ਵੀ ਜਾਣਾ ਹੋਵੇ, ਵੀ ਬਿਹਾਰ 'ਚ ਵੀ ਚੋਣਾਂ ਲੜਦੇ ਨੇ ਅਗਲੇ, ਤੇ ਰੰਗਲਾ ਪੰਜਾਬ ਫੰਡ ਦਾ ਕਿਹੜਾ ਆਪਾਂ ਹਿਸਾਬ ਦੇਣਾ ਕਿ ਉਹ 'ਚ ਕਿਹਦਾ ਆਇਆ ਕਿੰਨਾ ਗਿਆ, ਕੋਈ ਪੁੱਛਣ ਵਾਲਾ ਤਾਂ ਹੈ ਨਹੀਂ ਕੋਈ। ਹੁਣ ਜਦੋਂ ਅਜੋਏ ਕੁਮਾਰ ਦਸਤਖਤ ਨਹੀਂ ਮੰਨਦੇ ਤਾਂ ਉਹਨਾਂ ਨੂੰ ਲਾਂਭੇ ਕਰ ਦਿਓ। ਫਿਰ ਜਦੋਂ ਆਪਣੀਆਂ ਜ਼ਮੀਨਾਂ ਬਚਾਉਣ ਦੇ ਲਈ ਪਾਵਰਕਾਮ ਦੀਆਂ ਯੂਨੀਅਨਾਂ ਧਰਨੇ ਪ੍ਰਦਰਸ਼ਨ ਲਈ ਬਾਹਰ ਆਉਂਦੀਆਂ ਨੇ, ਚਾਹੇ ਉਹ ਲਾਈਨਮੈਨ ਯੂਨੀਅਨ ਹੋਵੇ, ਚਾਹੇ ਉਹ ਜੇਈ ਯੂਨੀਅਨ ਹੋਵੇ, ਹੈ ਨਾ, ਚਾਹੇ ਉਹ ਐਸਡੀਓ ਯੂਨੀਅਨ ਹੋਵੇ, ਹੈਂ, ਤੇ ਉਹ ਸਾਰਿਆਂ ਦੀ ਫਿਰ ਉਹ ਸਾਰੇ ਕਹਿੰਦੇ ਜੀ ਜਿਹੜੇ ਝੰਡੇ ਥੱਲੇ ਇਕੱਠੇ ਹੁੰਦੇ ਨੇ, ਫਿਰ ਕਹਿੰਦੇ ਇਹਨਾਂ ਦੇ ਲੀਡਰ ਪਰੇ ਕਰੋ। ਕੀ ਹਰਜੀਤ ਸਿੰਘ ਤੇ ਹਰੀਸ਼ ਸ਼ਰਮਾ ਦੀ ਛੁੱਟੀ ਉਹਨਾਂ ਨੂੰ ਪਰੇ ਕਰਨ ਦੀ ਕਵਾਇਦ ਇਸੇ ਦਾ ਹਿੱਸਾ ਹੈ। ਇਹ ਲੋਕ ਅੜਿੱਕਾ ਬਣਦੇ ਨੇ, ਇਹ ਲੋਕ ਰਾਹ ਰੋਕਦੇ ਨੇ। ਸਵਾਲ ਇਹ ਹੈ ਕਿ ਇਹ ਕਾਰਵਾਈ ਕਿਸ ਆਧਾਰ ਤੇ ਹੈ? ਕੋਈ ਇਨਕੁਆਇਰੀ ਨਹੀਂ, ਕੋਈ ਪੁੱਛਗਿੱਛ ਨਹੀਂ, ਕੋਈ ਸਵਾਲ ਜਵਾਬ ਨਹੀਂ। ਸੋ ਮੰਨਿਆ ਜਾ ਰਿਹਾ ਕਿ ਜਿਹੜਾ ਪਾਵਰਕਾਮ ਦੇ ਮੁਲਾਜ਼ਮਾਂ ਦੇ ਅੰਦਰ ਰੋਸਾ ਪਨਪ ਰਿਹਾ ਆਪਣੀ ਜ਼ਮੀਨਾਂ ਨੂੰ ਲੈ ਕੇ, ਕਿਉਂਕਿ ਪਟਿਆਲਾ ਦੇ ਵਿੱਚ ਇਹ ਤਾਂ ਪੁਰਾਣਾ ਬੱਸ ਸਟੈਂਡ ਨਹੀਂ ਛੱਡ ਰਹੇ, ਲੁਧਿਆਣਾ 'ਚ ਤਾਂ ਖੇਤੀਬਾੜੀ ਯੂਨੀਵਰਸਿਟੀ ਦੀ ਜ਼ਮੀਨ ਨਹੀਂ ਛੱਡ ਰਹੇ, ਇਹ ਤਾਂ ਪਿੰਡਾਂ ਦੀਆਂ ਸ਼ਾਮਲਾਟਾਂ ਨੂੰ ਪਏ, ਲੈਂਡ ਪੂਲਿੰਗ ਵਾਲਾ ਮਸਲਾ ਲੋਕਾਂ ਨੇ ਲੜ ਕੇ ਵਾਪਸ ਕਰਾਇਆ। ਫਿਰ ਪਟਿਆਲਾ 'ਚ ਤੇਈ ਨੰਬਰ ਫਾਟਕ ਤੇ ਪਾਵਰਕਾਮ ਦੀ ਜ਼ਮੀਨ ਹੈ ਕਈ ਏਕੜ, ਫਿਰ ਇੱਕ ਸਪੋਰਟਸ ਕੰਪਲੈਕਸ ਹੈ, ਫਿਰ ਇੱਕ ਰਿਹਾਇਸ਼ੀ ਖੇਤਰ ਹੈ, ਫਿਰ ਇਸੇ ਤਰ੍ਹਾਂ ਲੁਧਿਆਣਾ 'ਚ ਵੱਖੋ ਵੱਖ ਥਾਵਾਂ ਤੇ ਪਾਵਰਕਾਮ ਦੀਆਂ ਜ਼ਮੀਨਾਂ ਪਈਆਂ, ਨਿਸ਼ਾਨਦੇਹੀ ਸਾਰੀ ਕਰ ਲਈ, ਪਰ ਉਹ ਜਿਹੜੇ ਅੜਿੱਕੇ ਸੀ ਉਹ ਦੂਰ ਕੀਤੇ ਜਾ ਰਹੇ ਨੇ। ਸੋ ਪਾਵਰਕਾਮ ਦੀਆਂ ਜ਼ਮੀਨਾਂ ਕਬਜ਼ਾਉਣ ਦੇ ਲਈ ਇਹ ਅਧਿਕਾਰੀ ਟੰਗੇ ਜਾ ਰਹੇ ਨੇ ਕਹਿੰਦੇ, ਤੇ ਜ਼ਮੀਨਾਂ ਹਥਿਆਉਣ ਦਾ ਰਾਹ ਪੱਧਰਾ ਹੋ ਗਿਆ ਜਨਾਬ। ਚਲੋ ਜੀ, ਇਹ ਤਾਂ ਰਾਹ ਪੱਧਰਾ ਹੋ ਗਿਆ, ਪਰ ਇੱਕ ਨਵਾਂ ਸਵਾਲ ਪੰਜਾਬ ਦੀ ਸਿਆਸੀ ਸਫਾ 'ਚ ਵੀ ਖੜਾ ਹੋ ਗਿਆ। ਉਹ ਹੈ ਜੀ ਕਿ ਇੱਕ ਹੋਰ ਡੀਆਈਜੀ ਟੰਗਿਆ ਜਾ ਰਿਹਾ। ਜੀ ਹਾਂ, ਸਹੀ ਸੁਣ ਰਹੇ ਹੋ ਤੁਸੀਂ। ਹਰਚਰਨ ਭੁੱਲਰ ਵਾਲਾ ਮਾਮਲਾ ਹੁਣ ਕਾਫੀ ਖੁੱਲ੍ਹਦਾ ਜਾ ਰਿਹਾ, ਪਰਤ ਦਰ ਪਰਤ ਖੁੱਲ੍ਹਣ ਲੱਗੀ ਹੈ। ਇੱਕ ਪਾਸੇ ਵਿਜੀਲੈਂਸ ਤੇ ਸੀਬੀਆਈ ਦਾ ਟਕਰਾਅ, ਜਦੋਂ ਪਹਿਲਾਂ ਹੀ ਅਗਲੇ ਲੈ ਗਏ ਰਿਮਾਂਡ ਤੇ ਕਹਿੰਦੇ ਵਿਜੀਲੈਂਸ ਹੱਥ ਮਲਦੀ ਰਹਿ ਗਈ ਕਿ ਆਪਾਂ ਤਾਂ ਸਾਹਿਬ ਨੂੰ ਲੈ ਕੇ ਜਾਣਾ ਸੀ। ਬਈ ਸਾਹਿਬ ਹੈ ਅਗਲਿਆਂ ਦਾ, ਅਗਲਿਆਂ ਨੇ ਤਾਂ ਸੇਵਾ ਪਾਣੀ ਕਰਨੀ ਸੀ ਚੰਗੀ ਤਰ੍ਹਾਂ, ਤੇ ਉੱਧਰ ਉਲਟੀ ਸੇਵਾ ਪਾਣੀ ਹੋਈ ਜਾਂਦੀ ਸੀਬੀਆਈ 'ਚ ਕਹਿੰਦੇ। ਤੇ ਹੁਣ ਕਹਿੰਦੇ ਜੀ ਇਹ ਤੋਂ ਅੱਗੇ ਵੱਧ ਗਿਆ ਮਾਮਲਾ। ਮਾਮਲਾ ਡੀਐਸਪੀ ਕਈ ਰਡਾਰ ਤੇ ਨੇ, ਕਈ ਅਧਿਕਾਰੀ, ਦੋ ਦਰਜਨ ਦੇ ਕਰੀਬ ਦੀ ਲਿਸਟ ਹੈ, ਜਦੋਂ ਕਿ ਆਪਾਂ ਸਤਾਈ ਨਾਮਾਂ ਦਾ ਜ਼ਿਕਰ ਪਹਿਲਾਂ ਆਪਾਂ ਕਰ ਚੁੱਕੇ ਹਾਂ ਕਿ ਬਈ ਸਤਾਈ ਨਾਮਾਂ ਦੀ ਸੂਚੀ ਹੈ। ਤੇ ਹੁਣ ਜਿਹੜੇ ਤਾਜ਼ੇ ਤੱਥ ਆ ਰਹੇ ਨੇ ਕਿ ਦੋ ਦਰਜਨ ਦਾ, ਦੋ ਦਰਜਨ ਚੌਵੀ ਤੋਂ ਉੱਪਰ ਜੇ ਬਣਦੇ ਤਾਂ ਛੱਬੀ ਸਤਾਈ ਦੇ ਨੇੜੇ ਤੇੜੇ ਜਾਂਦੀ ਹੈ ਕਹਾਣੀ। ਪਰ ਜਿੱਥੇ ਡੀਐਸਪੀ ਰਡਾਰ ਤੇ ਨੇ, ਇੱਕ ਦੋ ਵੱਡੇ ਅਧਿਕਾਰੀ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਸੱਜੇ ਖੱਬੇ ਖੜਨ ਵਾਲੇ ਹੁੰਦੇ ਨੇ, ਹੁਣ ਇਹ ਆਉਂਦਾ ਵਕਤ ਦੱਸੂਗਾ ਤੁਹਾਨੂੰ ਕਿ ਉਹਨਾਂ 'ਚ ਮੌਜੂਦਾ ਹੈ ਕਿ ਸਾਬਕਾ ਹੈ, ਹੈ ਨਾ, ਪਰ ਇੱਕ ਉਸ ਰੈਂਕ ਦਾ ਅਧਿਕਾਰੀ ਤੇ ਇੱਧਰ ਤਿੰਨ ਆਈਏਐਸ ਅਧਿਕਾਰੀ, ਜਿਨ੍ਹਾਂ ਚੋਂ ਇੱਕ ਕਹਿੰਦੇ ਤਾਜ਼ਾ ਤਾਜ਼ਾ ਪੀਸੀਐਸ ਤੋਂ ਆਈਏਐਸ ਬਣਿਆ, ਉਹ ਵੀ ਰਡਾਰ ਤੇ ਸੀਬੀਆਈ ਦੀ। ਇੱਥੇ ਹੀ ਨਹੀਂ ਜਨਾਬ, ਇੱਕ ਹੋਰ ਡੀਆਈਜੀ ਰੋਪੜ ਰੇਂਜ ਦੇ ਡੀਆਈਜੀ ਰਹੇ ਹਰਚਰਨ ਭੁੱਲਰ ਦੇ ਖਿਲਾਫ ਜਿਵੇਂ ਸੀਬੀਆਈ ਨੇ ਪਹਿਲਾਂ ਰਿਸ਼ਵਤਖੋਰੀ ਵਾਲਾ, ਭ੍ਰਸ਼ਟਾਚਾਰੀ ਵਾਲਾ ਮਾਮਲਾ, ਫਿਰ ਜੀ ਐਕਸਾਈਜ਼ ਵਾਲਾ ਮਾਮਲਾ ਵੀ ਹੋ ਗਿਆ, ਫਿਰ ਆਮਦਨ ਤੋਂ ਵੱਧ ਜਾਇਦਾਦ ਵਾਲਾ ਮਾਮਲਾ ਹੋ ਗਿਆ, ਫਿਰ ਵਿਜੀਲੈਂਸ ਨੇ ਵੀ ਆਮਦਨ ਤੋਂ ਵੱਧ ਜਾਇਦਾਦ ਵਾਲਾ ਮਾਮਲਾ ਕਰ ਲਿਆ, ਉਹ ਸਾਰਾ ਕੁਝ ਚੱਲ ਰਿਹਾ ਸੀ। ਇਹਦੇ ਵਿਚਾਲੇ ਖਬਰ ਇਹ ਹੈ ਕਿ ਇੱਕ ਹੋਰ ਡੀਆਈਜੀ ਦਾ ਨੰਬਰ ਲੱਗਣ ਵਾਲਾ। ਠੀਕ ਹੈ ਜੀ, ਪੈ ਜੂਗੀ ਕਾਰਵਾਈ, ਸੀਬੀਆਈ ਪਾਵੇ ਚਾਹੇ ਵਿਜੀਲੈਂਸ ਪਾਵੇ।
ਜੇ ਸੀਬੀਆਈ ਨੇ ਹਰਚਰਨ ਭੁੱਲਰ ਵਾਲਾ ਮਾਮਲਾ ਖੋਲ੍ਹਿਆ ਤਾਂ ਕੀ ਸੀਬੀਆਈ ਜਾਣਦੀ ਨਹੀਂ ਕਿ ਪੰਜਾਬ 'ਚ ਇੱਕੋ ਹਰਚਰਨ ਭੁੱਲਰ ਹੈ? ਸਿਵਲ ਤੇ ਪੁਲਿਸ ਤੰਤਰ ਦੇ ਵਿੱਚ ਇੱਕੋ ਅਧਿਕਾਰੀ ਭ੍ਰਸ਼ਟ ਹੈ, ਬਾਕੀ ਸਾਰੇ ਦੁੱਧ ਦੇ ਧੁਲੇ, ਸਾਰੇ ਇਮਾਨਦਾਰ ਨੇ? ਜਾਂ ਉਹਨਾਂ 'ਚ ਕੁਝ ਤਾਂ ਇਹੋ ਜਿਹੇ ਭ੍ਰਿਸ਼ਟ ਹੋਣੇ ਬਾਈ ਜਿਨ੍ਹਾਂ ਦਾ ਰਿਕਾਰਡ ਤੁਹਾਡੇ ਕੋਲ ਹੋਣਾ, ਉੱਧਰ ਤੱਕ ਨੂੰ ਸੀਬੀਆਈ ਕਿਉਂ ਨਹੀਂ ਵਧੀ? ਜਿਹੜਾ ਸਵਾਲ ਸੀਬੀਆਈ ਨੂੰ, ਉਹੀ ਸਵਾਲ ਵਿਜੀਲੈਂਸ ਨੂੰ ਹੈ ਕਿ ਵੀ ਕੱਟੜ ਇਮਾਨਦਾਰਾਂ ਦੀ ਸਰਕਾਰ ਹੈ ਪੰਜਾਬ 'ਚ ਤੇ ਵਿਜੀਲੈਂਸ ਨੂੰ ਹਰਚਰਨ ਭੁੱਲਰ ਦਾ ਪਤਾ ਹੀ ਨਹੀਂ। ਹੁਣ ਫਰੋਲੀ ਜਾਓ ਸਾਰੇ ਪੁਰਾਣੇ ਕਾਗਜ਼ ਪੱਤਰ ਜੀ, ਅਸਾਂ ਜਿੱਦਾਂ ਜੁਆਇਨ ਕੀਤਾ ਜੀ ਉਦੋਂ ਦਾ ਹਿਸਾਬ ਲੈਣਾ ਜੀ ਪਿਛਲੇ ਪੱਚੀ ਸਾਲ। ਬਈ congress ਦੇ ਟਾਈਮ 'ਚ ਵੀ ਅਗਲਾ ਖਾਸ ਸੀ, ਅਕਾਲੀਆਂ ਦੇ ਰਾਜ 'ਚ ਵੀ ਖਾਸ ਸੀ, ਤੁਹਾਡੇ ਰਾਜ 'ਚ ਵੀ ਖਾਸ ਸੀ। ਤੇ ਜੇ ਹਰਚਰਨ ਭੁੱਲਰ ਨੂੰ ਉਹ ਲੈ ਗਏ ਤੇ ਬਾਕੀਆਂ ਦੀ ਤੁਸੀਂ ਕਰ ਲਓ ਭਾਈ, ਵਿਜੀਲੈਂਸ ਨੂੰ ਕਿਹਨੇ ਰੋਕਿਆ? ਤੁਸੀਂ ਬਾਕੀਆਂ ਦੇ ਪਰਤੇ ਫਰੋਲ ਲਓ। ਪਰ ਨਹੀਂ, ਇਸੇ ਦੇ ਦਰਮਿਆਨ ਸਵਾਲ ਉੱਠਿਆ, ਪੰਜਾਬ ਦੀ ਵਿਧਾਨ ਸਭਾ 'ਚ ਅੱਜ ਤੋਂ ਇੱਕ ਸਾਲ ਪਹਿਲਾਂ ਵਿਰੋਧੀ ਧਿਰ ਵੱਲੋਂ ਸਵਾਲ ਖੜਾ ਕੀਤਾ ਗਿਆ। ਫਿਰ ਇੱਕ ਅਧਿਕਾਰੀ ਦੇ ਹਵਾਲੇ ਨਾਲ, ਪੁਲਿਸ ਅਧਿਕਾਰੀ ਦੇ ਹਵਾਲੇ ਨਾਲ ਖੁਦ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਨੇ ਘਟਨਾ ਦਾ ਜ਼ਿਕਰ ਕੀਤਾ ਤੇ ਸਵਾਲ ਆਇਆ ਕਿ ਜੀ ਪੰਜਾਬ ਪੁਲਿਸ 'ਚ ਬਹੁਤ ਕਾਲੀਆਂ ਭੇਡਾਂ ਨੇ। ਉਹ ਕਹਿੰਦੇ ਜੀ ਬਣਾਓ ਲਿਸਟ। ਪੰਜਾਬ ਵਿਧਾਨ ਸਭਾ ਦੇ ਸਪੀਕਰ ਪੰਜਾਬ ਸਰਕਾਰ ਨੂੰ ਹਦਾਇਤ ਕਰਦੇ ਨੇ ਕਿ ਕਾਲੀਆਂ ਭੇਡਾਂ ਵਾਲੇ ਪੁਲਿਸ, ਖਾਕੀ ਵਰਦੀ ਵਾਲੇ, ਦੇਖਣ ਨੂੰ ਖਾਕੀ ਵਰਦੀ ਪਰ ਜਿਹੜੀਆਂ ਕਾਲੀਆਂ ਭੇਡਾਂ ਨੇ ਉਹਨਾਂ ਦੀ ਸੂਚੀ ਤਿਆਰ ਕਰਕੇ ਦਿਓ। ਬਈ ਚਾਹੇ ਈਡੀ ਦਾ ਮਾਮਲਾ ਹੋਵੇ, ਚਾਹੇ ਸੀਬੀਆਈ ਦਾ ਹੋਵੇ, ਚਾਹੇ ਵਿਜੀਲੈਂਸ ਦਾ ਹੋਵੇ, ਹੈਂ ਮਤਲਬ ਪੰਜ ਦਰਜਨ ਦੇ ਕਰੀਬ ਅਧਿਕਾਰੀਆਂ ਦਾ ਨਾਮ ਇੱਧਰ ਉੱਧਰ ਹੁੰਦੇ ਰਹੇ ਨੇ। ਉਹ ਤੋਂ ਬਿਨਾਂ ਕੋਈ ਫਰਾਰ ਹੋ ਜਾਂਦਾ, ਨਸ਼ੇ ਵਾਲੇ ਮਾਮਲੇ 'ਚ ਲੱਭਦਾ ਨਹੀਂ, ਹੈਂ ਕਿਸੇ ਦੇ ਐਮ ਐਲ ਏ ਦੇ ਉੱਤੇ ਪਰਚਾ ਹੋ ਜਾਂਦਾ, ਉਹ ਫੜਿਆ ਨਹੀਂ ਜਾਂਦਾ, ਹੈਂ ਕੋਈ ਐਮ ਐਲ ਏ ਨੂੰ ਸਜ਼ਾ ਹੋ ਜਾਂਦੀ ਹੈ, ਉਹ ਗ੍ਰਿਫਤਾਰ ਹੋ ਕੇ ਅੰਦਰ ਜੇਲ੍ਹ ਚਲਾ ਜਾਂਦਾ ਹੈ, ਹੈ ਨਾ, ਪਰ ਉਹਦੀ ਐਮ ਐਲ ਏ ਸ਼ਿਪ ਖੜੀ ਹੈ। ਕਮਾਲ ਦੇ ਚੰਨ ਚੜ੍ਹ ਰਹੇ ਨੇ ਬਈ, ਜਿਹੜਾ ਸੱਤਰ ਬਹੱਤਰ ਸਾਲਾਂ 'ਚ ਨਹੀਂ ਹੋਇਆ ਨਾ, ਉਹ ਹੁਣੇ ਹੋ ਰਿਹਾ ਸਾਰਾ ਕੁਝ। ਇਸੇ ਨੂੰ ਇਨਕਲਾਬ ਕਹਿੰਦੇ ਨੇ ਸ਼ਾਇਦ, ਇਹਨਾਂ ਦੀ ਇਨਕਲਾਬ ਦੀ ਪਰਿਭਾਸ਼ਾ ਹੋ ਸਕਦਾ ਇਹੀ ਹੋਵੇ। ਹੁਣ ਸਵਾਲ ਇਹ ਹੈ ਕਿ ਜੇ ਪੰਜਾਬ ਦੀ ਵਿਧਾਨ ਸਭਾ 'ਚ ਸਤੰਬਰ ਵੀਹ ਸੌ ਚੌਵੀ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕਹਿੰਦੇ ਨੇ ਹਫ਼ਤੇ ਖੰਡ ਦੇ ਵਿੱਚ ਮੈਨੂੰ ਸੂਚੀ ਤਿਆਰ ਕਰਕੇ ਦਿਓ, ਤੇ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਨਵੰਬਰ ਵੀਹ ਸੌ ਪੱਚੀ ਆ, ਇੱਕ ਸਾਲ ਉੱਪਰ ਦੋ ਮਹੀਨੇ ਵੀ ਬੀਤ ਲਏ, ਮਤਲਬ ਤਿੰਨ ਮਹੀਨੇ ਵੀ ਹੋ ਗਏ ਸਮਝ ਲਓ, ਇੱਕ ਸਾਲ ਤੋਂ ਉੱਪਰ, ਤੇ ਪਰ ਸੂਚੀ ਨਹੀਂ ਬਣ ਕੇ ਮਿਲੀ ਸਪੀਕਰ ਸਾਹਿਬ ਨੂੰ। ਕਿਉਂ? ਸਪੀਕਰ ਸਾਹਿਬ ਦੇ ਹੁਕਮਾਂ ਦੀ ਤਾਮੀਲ ਨਹੀਂ ਹੁੰਦੀ ਜਾਂ ਫਿਰ ਮੁੱਖ ਮੰਤਰੀ ਸਾਹਿਬ ਸੁਣਦੇ ਨਹੀਂ, ਕਿਉਂਕਿ ਪੰਜਾਬ ਦੇ ਮੁਖੀ ਵੀ ਨੇ ਤੇ ਗ੍ਰਹਿ ਵਿਭਾਗ ਵੀ ਉਹਨਾਂ ਕੋਲ ਹੈ। ਇਹ ਹੁਕਮ ਗ੍ਰਹਿ ਵਿਭਾਗ ਨੂੰ ਸੀ, ਜਾਂ ਮੁੱਖ ਮੰਤਰੀ ਸਾਹਿਬ ਦੀ ਅੱਗੇ ਨਹੀਂ ਸੁਣੀ ਜਾਂਦੀ, ਜਾਂ ਦਿੱਲੀ ਵਾਲਿਆਂ ਨੇ ਰੋਕ ਲਈ ਇਹ ਸੂਚੀ ਤਿਆਰ ਨਾ ਕਰੋ, ਜਾਂ ਇਹ ਸੂਚੀ ਤਿਆਰ ਹੋਈ ਪਰ ਲੀਕ ਨਹੀਂ ਹੋਣ ਦਿੱਤੀ ਜਾ ਰਹੀ, ਪਹੁੰਚਾਈ ਨਹੀਂ ਜਾ ਰਹੀ, ਜਨਤਕ ਨਹੀਂ ਕੀਤੀ ਜਾ ਰਹੀ, ਜਾਂ ਤਿਆਰ ਹੋਣ ਤੋਂ ਪਹਿਲਾਂ ਹੀ ਰੋਕ ਲਈ। ਕਿੰਨੇ ਸਵਾਲ ਖੜੇ ਨੇ ਜਨਾਬ।
ਕੋਲੇ ਦੀ ਦਲਾਲੀ 'ਚ ਕਹਿੰਦੇ ਮੂੰਹ ਕਾਲਾ। ਗੱਲਾਂ ਤੁਸੀਂ ਕਰਦੇ ਹੋ ਪਾਵਰਕਾਮ ਦੇ ਵਿੱਚ ਜੀ ਕਿ ਐਦਾਂ ਹੋ ਗਿਆ, ਉਦਾਂ ਹੋ ਗਿਆ। ਇੱਥੇ ਆ ਸੂਚੀ ਮੰਗ ਰਿਹਾ ਤੁਹਾਡਾ ਆਪਣੀ ਪੰਜਾਬ ਵਿਧਾਨ ਸਭਾ 'ਚ ਸਪੀਕਰ ਸਾਹਿਬ ਹੈ, ਤੁਸੀਂ ਉੱਥੇ ਤੱਕ ਸੂਚੀ ਨਹੀਂ ਉਪਲਬਧ ਕਰਾਉਂਦੇ, ਫਿਰ ਦਾਲ 'ਚ ਕਾਲਾ ਤਾਂ ਇੱਥੇ ਵੀ ਹੈ, ਕੋਲਿਆਂ ਦੀ ਖਾਨ ਤਾਂ ਇੱਥੇ ਵੀ ਲੱਗਦੀ ਹੈ ਮੈਨੂੰ। ਇਸ ਸਵਾਲ ਦਾ ਜਵਾਬ ਕਿਹਨੇ ਦੇਣਾ? ਸੋ ਇਹ ਕਾਫੀ ਕਾਲੀਆਂ ਭੇਡਾਂ ਨੇ ਭਾਈ, ਪਰ ਜਿਹੜੇ ਸੂਚੀ ਨਹੀਂ ਬਣਾ ਰਹੇ ਤੇ ਜਨਤਕ ਨਹੀਂ ਕਰ ਰਹੇ ਉਹਨਾਂ ਨੂੰ ਇਹ ਹੁਣ ਤੁਸੀਂ ਹਿਸਾਬ ਲਾ ਲਓ, ਚਿੱਟੀਆਂ ਭੇਡਾਂ 'ਚ ਰੱਖਣਾ, ਕਾਲੀਆਂ 'ਚ ਰੱਖਣਾ, ਰੱਬ ਜਾਣੇ, ਪਰ ਦਾਲ 'ਚ ਕਾਲਾ ਜ਼ਰੂਰ ਹੈ। ਮੂੰਹ 'ਚੋਂ ਨਿਕਲੇ ਬੋਲ ਤੇ ਕਮਾਨ 'ਚੋਂ ਨਿਕਲਿਆ ਤੀਰ ਵਾਪਸ ਨਹੀਂ ਆਉਂਦੇ। ਮੰਗੋ ਰਾਜਾ ਵੜਿੰਗ ਜੀ ਮਾਫੀਆਂ ਕਿ ਮੇਰਾ ਭਾਵ ਇਹ ਨਹੀਂ ਸੀ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਸੀ, ਮੇਰੇ ਬਿਆਨ ਦੇ ਗਲਤ ਅਰਥ ਲਏ ਗਏ, ਮੈਂ ਤਾਂ ਸਤਿਕਾਰ ਕਰਦਾ ਹਾਂ, ਮੈਂ ਤਾਂ ਦੱਸਣਾ ਚਾਹੁੰਦਾ ਸੀ ਕਿ congress ਪਾਰਟੀ ਦੇ ਵਿੱਚ ਜੀ ਕਿੰਨਾ ਸਾਰੀਆਂ ਧਿਰਾਂ ਨੂੰ ਮਾਨਤਾ ਮਿਲਦੀ ਹੈ, ਬਰਾਬਰਤਾ ਮਿਲਦੀ ਹੈ, ਸਮਾਨਤਾ ਮਿਲਦੀ ਹੈ, ਮੈਂ ਤਾਂ ਇਹ ਕਹਿਣਾ ਚਾਹੁੰਦਾ ਸੀ। ਹੋ ਗਿਆ ਕੰਮ ਜਨਾਬ। ਮੈਂ ਇਹ ਕਹਿਣਾ ਤੁਹਾਡੇ ਮਨ ਦੇ ਵਿੱਚ ਇਹ ਕੋਈ ਸਵਾਲ ਨਾ ਵੀ ਹੋਵੇ ਇਸ ਤਰੀਕਾ ਕਰਦਾ, ਪਰ ਕੀ ਮਾਨਸਿਕਤਾ 'ਚ ਹੈ, ਕੀ ਦਿਮਾਗ 'ਚ ਫਸਿਆ ਸੀ ਇਹ ਪੇਚ, ਕੀ ਜਿਹੋ ਜਿਹਾ ਸੋਚਦੇ ਹੋ ਉਹੋ ਜਿਹਾ ਬੋਲ ਬੈਠੇ? ਕੀ ਇਹ ਰੰਗ ਭੇਦ, ਨਸਲ ਭੇਦ, ਜਾਤ ਪਾਤ ਦਾ ਭੇਦ ਇਹ ਤੁਹਾਡੇ ਦਿਲੋਂ ਦਿਮਾਗਾਂ 'ਚ ਛਾਇਆ ਨਿਕਲਦਾ ਨਹੀਂ ਤਾਂ ਤੁਸੀਂ ਬੋਲਿਆ? ਮਤਲਬ ਜਿਹੋ ਜਿਹੀ ਟਿੱਪਣੀ ਆ ਮੈਂ ਉਹਨੂੰ ਦੁਹਰਾਉਣਾ ਨਹੀਂ ਚਾਹੁੰਦਾ। ਮੈਨੂੰ ਤਾਂ ਇਹ ਵੀ ਲੱਗਦਾ ਕਿ ਜਿਹੜਾ ਮੀਡੀਆ ਦੁਹਰਾ ਰਿਹਾ ਉਹ ਵੀ ਤਾਂ ਉਹੀ ਗਲਤੀਆਂ ਕਰ ਰਿਹਾ। ਜਿਹੜੇ ਪੱਤਰਕਾਰ ਬੋਲਦੇ ਹੋਏ ਇੱਕ ਦੂਜੇ ਦੇ ਲੋਕ ਲੀਡਰ ਬੋਲਦੇ ਨੇ, ਉਹ ਵੀ ਤਾਂ ਉਹੀ ਗਲਤੀ ਕਰ ਰਹੇ ਨੇ। ਤੁਸੀਂ ਨਸਲ ਭੇਦ, ਰੰਗ ਭੇਦ ਵਿਦੇਸ਼ਾਂ ਦੇ ਵਿੱਚ ਕਿੱਡਾ ਵੱਡਾ ਮੁੱਦਾ ਹੈ, ਹੈ ਨਾ, ਕਾਲੇ ਗੋਰੇ ਵਾਲਾ। ਸੋ ਇੱਥੇ ਅਸੀਂ ਇੱਕ ਪਾਸੇ ਅਸੀਂ ਹਵਾਲਾ ਦਿੰਨੇ ਆ ਬਾਣੀ ਦਾ, ਗੁਰਬਾਣੀ ਦਾ, ਸਾਂਝੀ ਵਾਲਤਾ ਦਾ, ਹੈ ਨਾ, ਅਬਲੇ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਤੇ ਦੂਏ ਪਾਸੇ ਸਾਡੇ ਲੀਡਰ ਨੇ ਜੀ, ਉਹ ਲੀਡਰ ਜਿਹੜਾ ਬੰਦਾ ਆਲ ਇੰਡੀਆ ਯੂਥ congress ਦਾ ਪ੍ਰਧਾਨ ਰਿਹਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਲੀਡਰ ਜਿਹੜਾ ਪੰਜਾਬ ਦੇ ਵਿੱਚ ਲਗਾਤਾਰ congress ਦੀ ਟਿਕਟ ਤੇ ਐਮਐਲਏ ਬਣਦਾ ਰਿਹਾ, ਉਹ ਲੀਡਰ ਜਿਹੜਾ ਪੰਜਾਬ ਦੀ ਸਰਕਾਰ ਦੇ ਵਿੱਚ ਮੰਤਰੀ ਵੀ ਰਿਹਾ, ਉਹ ਲੀਡਰ ਜਿਹੜਾ ਹੁਣ ਮੈਂਬਰ ਪਾਰਲੀਮੈਂਟ ਵੀ ਹੈ, ਤੇ ਜੀ ਉਹਦੀ ਸਮਝ ਦਾ ਇਹ ਹਾਲ ਹੈ। ਪਾਰਟੀ ਦਾ ਪ੍ਰਧਾਨ ਹੈ ਸੂਬੇ ਦਾ, ਉਹਦੀ ਸਮਝ ਦਾ ਇਹ ਪਹਿਲੂ ਹੈ ਕਿ ਉਹ ਇਸ ਹਲਕੇ ਪੱਧਰ ਤੇ। ਚਲੋ ਜੀ ਹੁਣ ਹੋ ਗਈ ਕਾਰਵਾਈ। ਤਾਂ ਹੀ ਮੈਂ ਕਿਹਾ ਕਿ ਚਾਹੇ ਮਾਫੀ ਮੰਗੋ, ਜਦੋਂ ਕਿ ਕਈ ਕਾਂਗਰਸੀ ਲੀਡਰ ਬਚਾਉਣ ਲਈ ਪਿੱਠ ਤੇ ਆਏ ਵੀ, ਉਹਨਾਂ ਨੇ ਪਹਿਲ ਕਦਮੀ ਵੀ ਕੀਤੀ ਕਿ ਨਹੀਂ ਜੀ ਉਹਨਾਂ ਨੇ ਮਾਫੀ ਮੰਗ ਲਈ ਜੀ, ਹੁਣ ਇਸ ਗੱਲ ਨੂੰ ਤੂਲ ਨਹੀਂ ਦੇਣੀ ਚਾਹੀਦੀ ਜੀ, ਭਾਵਨਾ ਇਹ ਨਹੀਂ ਸੀ। ਪਰ ਕਹਿੰਦੇ ਅੰਦਰ ਖਾਤੇ ਕਈ ਕਾਂਗਰਸੀ ਲੀਡਰਾਂ ਦੇ ਅੰਦਰ ਲੱਡੂ ਫੁੱਟ ਰਹੇ ਨੇ ਕਿ ਲੈ ਵੀ ਰਾਜਾ ਵੜਿੰਗ ਦੀ ਪ੍ਰਧਾਨਗੀ ਗਈ ਤੇ ਹੁਣ ਆਪਣੀ ਨੰਬਰ ਲੱਗ ਸਕਦਾ। ਬਿਲਕੁਲ ਜਨਾਬ, ਮੰਨਿਆ ਜਾ ਰਿਹਾ ਕਿ ਫਰਵਰੀ ਤੱਕ ਇਹ ਕੰਮ ਹੋ ਜਾਣਾ, ਹੋ ਸਕਦਾ ਹੁਣ ਉਹ ਤੋਂ ਪਹਿਲਾਂ ਵੀ ਹੋ ਜਾਵੇ, ਬਿਹਾਰ ਚੋਣਾਂ ਤੋਂ ਬਾਅਦ ਵੀ ਹੋ ਸਕਦਾ। ਪਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ ਐਸ ਸੀ ਐਸ ਟੀ ਐਕਟ ਦੇ ਤਹਿਤ ਪਰਚਾ ਦਰਜ ਹੋ ਗਿਆ ਜੀ।
ਸਾਬਕਾ ਗ੍ਰਹਿ ਮੰਤਰੀ ਬਾਰੇ ਟਿੱਪਣੀ, ਰੰਗ ਭੇਦ ਦੀ ਟਿੱਪਣੀ ਕਰਨ ਦੇ ਚੱਕਰ ਦੇ ਵਿੱਚ ਐਸਸੀ ਕਮਿਸ਼ਨ ਨੇ ਡੀਸੀ ਤੇ ਐਸਐਸਪੀ ਤੋਂ ਜਵਾਬ ਵੀ ਮੰਗਿਆ। ਪੰਜਾਬ congress ਦੇ ਪ੍ਰਧਾਨ ਤੇ ਲੁਧਿਆਣਾ ਤੋਂ congress ਦੀ ਟਿਕਟ ਦੇ ਉੱਤੇ ਬਣੇ ਮੈਂਬਰ ਪਾਰਲੀਮੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਉੱਤੇ ਕਪੂਰਥਲਾ ਵਿੱਚ ਐਫ ਆਈ ਆਰ ਦਰਜ ਕਰ ਲਈ ਗਈ ਹੈ। ਇਹ ਕੇਸ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਬਾਰੇ ਦਿੱਤੇ ਵਿਵਾਦਿਤ ਬਿਆਨ ਦੇ ਆਧਾਰ ਤੇ ਹੈ। ਰਾਜਾ ਵੜਿੰਗ ਦੇ ਖਿਲਾਫ ਬੀ ਐਨ ਐਸ ਦੀ ਧਾਰਾ ਤਿੰਨ ਸੌ ਤਰਵੰਜਾ, ਇੱਕ ਸੌ ਛਿਆਨਵੇਂ, ਇਹਦੇ ਨਾਲ ਹੀ S C S T act ਦੀ ਧਾਰਾ ਤਿੰਨ ਇੱਕ ਹੈ ਨਾ ਯੂ ਤੇ ਤਿੰਨ ਇੱਕ ਵੀਹ ਕੇਸ ਕੀਤਾ ਗਿਆ। ਕਹਿੰਦੇ ਜੀ ਕੱਲ੍ਹ ਹੀ aamadmiparty ਦੇ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਵੀ ਕਿਹਾ ਸੀ ਕਿ ਵੜਿੰਗ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਕਹਿੰਦੇ ਜੀ ਧਾਰਾ ਤਿੰਨ ਸੌ ਤਰਵੰਜਾ ਸਰਕਾਰੀ ਕਰਮਚਾਰੀ ਉੱਤੇ ਆਪਣੇ ਕੰਮ ਦੇ ਦੌਰਾਨ ਹਮਲਾ ਕਰਨਾ ਜਾਂ ਆਪਣੀ ਤਾਕਤ ਦੀ ਵਰਤੋਂ ਕਰਨਾ ਹੈ ਨਾ, ਤਾਂ ਕਿ ਉਹਨੂੰ ਕੰਮ ਕਰਨ ਤੋਂ ਰੋਕਿਆ ਜਾ ਸਕੇ, ਇਸ ਮਾਮਲੇ 'ਚ ਜ਼ਿਆਦਾ ਤੋਂ ਜ਼ਿਆਦਾ ਸਜ਼ਾ ਪੰਜ ਸਾਲ ਦੀ ਹੋ ਸਕਦੀ ਹੈ। ਫਿਰ ਧਾਰਾ ਇੱਕ ਸੌ ਛਿਆਨਵੇਂ ਕਿਸੇ ਵਿਅਕਤੀ ਦੇ ਬਾਰੇ ਅਫਵਾਹ ਫੈਲਾਉਣਾ ਹੈ, ਝੂਠੀ ਜਾਣਕਾਰੀ ਸਾਂਝੀ ਕਰਨਾ ਹੈ, ਜਨਤਕ ਕਰਨਾ ਤੇ ਉਹਦੀ ਛਵੀ ਨੂੰ ਵਿਗਾੜਨ ਦੀ ਕੋਸ਼ਿਸ਼ ਕਰਨਾ, ਇਸ 'ਚ ਵੀ ਤਿੰਨ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਫਿਰ ਧਾਰਾ ਤਿੰਨ ਇੱਕ U S C S T act ਤਹਿਤ ਕਹਿੰਦੇ ਜੇਕਰ ਕੋਈ ਵਿਅਕਤੀ ਕਿਸੇ ਦੀ ਜਾਤੀ, ਅਨੁਸੂਚਿਤ ਜਾਤੀ, ਜਨਜਾਤੀ, ਉਸ ਵਿਅਕਤੀ ਦੇ ਸਮਾਜਿਕ ਵਿਵਹਾਰ, ਸਮਾਜਿਕ ਮਤਲਬ ਕਿ ਉਹਦਾ ਬਾਈਕਾਟ ਵਰਗੀਆਂ ਗੱਲਾਂ ਕਰੇ, ਇਹੋ ਜਿਹਾ ਭਾਵਨਾ ਪੈਦਾ ਕਰੇ, ਉਸ ਨੂੰ ਵਰਗ ਵੰਡ ਕਰਕੇ ਦਿਖਾਵੇ, ਤਾਂ ਅਜਿਹਾ ਕਰਨ ਲਈ ਜੇ ਪ੍ਰੇਰਿਤ ਕਰਦਾ ਤਾਂ ਕਹਿੰਦੇ ਉਹ 'ਚ ਛੇ ਮਹੀਨੇ ਤੋਂ ਲੈ ਕੇ ਪੰਜ ਸਾਲ ਤੱਕ ਦੀ ਸਜ਼ਾ। ਧਾਰਾ ਤਿੰਨ ਇੱਕ B S C S T act ਤਹਿਤ ਜੇਕਰ ਕੋਈ ਵਿਅਕਤੀ ਅਨੁਸੂਚਿਤ ਜਾਤੀ ਜਾਂ ਜਨਜਾਤੀ ਦੇ ਮੈਂਬਰ ਦੀ ਜਾਇਦਾਦ ਸੰਬੰਧੀ ਜ਼ਬਰਦਸਤੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇ, ਉਸ ਨੂੰ ਉਸਦੇ ਕਬਜ਼ੇ ਤੋਂ ਲਾਂਭੇ ਕਰੇ, ਪਰੇ ਕਰੇ, ਤਾਂ ਇਸ ਇੱਕ ਸਾਲ ਤੱਕ ਤੋਂ ਲੈ ਕੇ ਹੈ ਨਾ ਮਤਲਬ ਉਮਰ ਭਰ ਦੀ ਕੈਦ ਦੀ ਸਜ਼ਾ ਦਾ ਵੀ ਪ੍ਰੋਵੀਜ਼ਨ ਹੈ। ਸੋ ਇਸ ਲਈ ਅਮਰਿੰਦਰ ਸਿੰਘ ਰਾਜਾ ਵੜਿੰਗ ਤਾਂ ਕਹਿੰਦੇ ਹੁਣ ਘਿਰ ਗਏ। ਡਿਪਟੀ ਕਮਿਸ਼ਨਰ ਤੇ ਐਸਐਸਪੀ ਤੋਂ ਸੱਤ ਦਿਨਾਂ ਦੇ ਅੰਦਰ ਜਵਾਬ ਮੰਗਿਆ ਤੇ ਚੋਣ ਕਮਿਸ਼ਨ ਦੇ ਹਵਾਲੇ ਨਾਲ ਵੀ ਕਹਿੰਦੇ ਕਿ ਰੋਕ ਲੱਗਣ ਦੀ ਸੰਭਾਵਨਾ ਕਾਫੀ ਵੱਧ ਗਈ ਹੈ ਕਿ ਉਹਨਾਂ ਦੇ ਉੱਤੇ ਜੀ ਰੋਕ ਲੱਗ ਸਕਦੀ ਹੈ ਕਿ ਉਹ ਤਰਨ ਤਾਰਨ ਖੇਤਰ 'ਚ ਦਾਖਲ ਨਾ ਹੋਣ। ਉਹ ਉਹਦੇ ਉਹਦੇ ਲਈ ਵੀ ਪਹਿਲ ਕਦਮੀ ਹੋ ਰਹੀ ਹੈ, ਕੋਸ਼ਿਸ਼ਾਂ ਇਹ ਵੀ ਜਾਰੀ ਨੇ। ਬਿਲਕੁਲ ਠੀਕ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਇਹਨਾਂ ਬੋਲਾਂ ਦਾ ਅਸਰ ਤਰਨ ਤਾਰਨ ਦੀ ਜਿਮਨੀ ਚੋਣ ਤੇ ਪੈਣਾ ਹੈ, congress ਪਾਰਟੀ ਦੇ ਉਮੀਦਵਾਰ ਦੇ ਹੱਕ 'ਚ ਭੁਗਤਣ ਵਾਲੀਆਂ ਵੋਟਾਂ ਤੇ ਅਸਰ ਪੈਣਾ ਹੈ। ਪਰ ਜੇ ਮਾਮਲਾ ਨਾ ਵੀ ਹੋਇਆ ਹੁੰਦਾ ਤਾਂ ਵੀ congress ਉੱਥੇ ਉਸ ਪੋਜੀਸ਼ਨ 'ਚ ਨਹੀਂ ਹੈਗੀ। ਜੇ ਸੋਚਣ ਕਿ ਹਾਂ ਬਹੁਤ ਘਾਟਾ ਪੈ ਗਿਆ, ਸਵਾਲ ਉਹ ਨਹੀਂ ਗਾ, ਸਵਾਲ ਤਾਂ ਤੁਹਾਡੀ ਵਿਚਾਰਧਾਰਾ ਦਾ। ਤੇ ਦੂਸਰਾ ਇੰਨਾ ਜ਼ਰੂਰ ਹੈ ਕਿ ਹੁਣ ਵੋਟਾਂ ਘੱਟ ਜ਼ਰੂਰ ਜਾਣਗੀਆਂ, ਪੋਜੀਸ਼ਨ ਦਾ ਅਸਰ ਪੈ ਸਕਦਾ, ਇੱਥੋਂ ਤੱਕ ਸਥਿਤੀ ਜਾ ਸਕਦੀ ਹੈ। ਸੋ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲਈ ਹੁਣ ਇੱਕ ਪਾਸੇ ਮਾਮਲਾ ਹੈ, ਦੂਏ ਪਾਸੇ ਜਿਮਨੀ ਚੋਣ ਹੈ, ਤੀਏ ਪਾਸੇ ਪ੍ਰਧਾਨਗੀ ਹੈ।
ਤੇ ਮੰਨਿਆ ਜਾ ਰਿਹਾ ਕਿ ਬਿਹਾਰ ਦੀਆਂ ਚੋਣਾਂ ਤੋਂ ਬਾਅਦ, ਤਰਨਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਰਾਜਾ ਵੜਿੰਗ ਦੀ ਪ੍ਰਧਾਨਗੀ ਕਦੇ ਵੀ ਖੁੱਸ ਸਕਦੀ ਹੈ। ਵੈਸੇ ਫਰਵਰੀ ਤੱਕ ਤਾਂ ਪਹਿਲਾਂ ਹੀ ਸ਼ਡਿਊਲ ਲੱਗ ਰਿਹਾ ਸੀ, ਪਹਿਲਾਂ ਹੀ ਉਹਦੇ ਲਈ ਕਹਿੰਦੇ ਬਣਤ ਬਣੀ ਸੀ ਕਿ ਸ਼ਾਇਦ ਫਰਵਰੀ ਤੱਕ ਪੰਜਾਬ 'ਚ ਪ੍ਰਧਾਨ ਬਦਲਦਾ ਜਾਊ, ਕਿਉਂਕਿ ਜਿਹੜਾ ਪੰਜਾਬ 'ਚ congress ਦਾ ਪ੍ਰਧਾਨ ਉਹੀ ਅਗਲੀ ਵਾਰ ਮੁੱਖ ਮੰਤਰੀ ਦਾ ਉਮੀਦਵਾਰ। ਸੋ ਰਾਜਾ ਵੜਿੰਗ ਤਾਂ ਕਿਤੇ ਮੁੱਖ ਮੰਤਰੀ ਦੇ ਸੁਪਨੇ ਲੈਂਦਾ ਸੀ, ਹੁਣ ਪ੍ਰਧਾਨਗੀ ਵੀ ਜਾਂਦੀ ਦਿਖਦੀ ਹੈ ਜੀ, ਸਵਾਲ ਤਾਂ ਹੈਗਾ। ਵੋਟ ਚੋਰੀ ਦੇ ਮਾਮਲੇ 'ਚ ਵਿਰੋਧੀ ਧਿਰ ਦੇ ਲੀਡਰ rahulgandhi ਇੱਕ ਵਾਰ ਫੇਰ ਸਾਹਮਣੇ ਆਏ। ਇਸ ਵਾਰ ਉਹਨਾਂ ਨੇ ਹਰਿਆਣੇ ਦੇ ਹਵਾਲੇ ਨਾਲ ਗੱਲ ਕੀਤੀ ਕਿ ਸਾਢੇ ਤਿੰਨ ਲੱਖ ਵੋਟਾਂ ਹਰਿਆਣਾ 'ਚ ਚੋਰੀ ਹੋਣ ਦਾ ਹਵਾਲਾ ਦਿੱਤਾ ਕਿ ਜੀ ਕਿਵੇਂ ਪਹਿਲਾਂ ਕੱਟੀਆਂ ਗਈਆਂ ਤੇ ਐਨ ਚੋਣਾਂ ਤੋਂ ਪਹਿਲਾਂ ਕਹਿੰਦੇ ਵੋਟਰ ਲਿਸਟ ਫੜਾਉਂਦੇ ਨੇ ਤੇ ਫਿਰ ਬੰਦੇ ਦੇ ਹੱਥ ਪੱਲੇ ਕੁਛ ਨਹੀਂ ਹੁੰਦਾ, ਤੇ ਕਹਿੰਦੇ ਜੀ ਇਹ ਲੋਕਤੰਤਰ ਨੂੰ ਮਾਰਨ ਦੀ ਕਵਾਇਦ ਹੈ। ਉਹ ਕਹਿੰਦੇ ਵੀ ਜਿਵੇਂ ਹਰਿਆਣੇ 'ਚ ਹੋਇਆ ਐਵੇਂ ਹੁਣ ਬਿਹਾਰ 'ਚ ਵੀ ਹੋਊਗਾ, ਕਿਉਂਕਿ ਉੱਥੇ ਵੀ ਇਹੀ ਤਰੀਕਾ ਅਪਣਾਇਆ ਜਾ ਰਿਹਾ। ਤੇ ਜਦੋਂ ਕਿ bjp ਦੇ ਲੀਡਰਾਂ ਨੇ ਮੋੜਵਾਂ ਜਵਾਬ ਦਿੱਤਾ ਕਿ ਵੀ ਜਦੋਂ ਤੁਸੀਂ ਹਾਰ ਵਾਲੇ ਪਾਸੇ ਨੂੰ ਜਾਂਦੇ ਹੋ ਫਿਰ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ। ਪਰ ਇਕੱਲਾ ਸਵਾਲ ਇਹ ਨਹੀਂਗਾ ਕਿ ਵਿਰੋਧੀ ਧਿਰ ਦੇ ਲੀਡਰ ਨੇ ਬੋਲਤਾ ਤੇ ਦੂਜਿਆਂ ਨੇ ਬੋਲਤਾ, ਸਵਾਲ ਤੱਥਾਂ ਦਾ। ਜਿਹੜੇ ਤੱਥ ਰੱਖ ਰਹੇ ਨੇ ਉਹ ਮੂਹਰੇ ਕਿ ਆਹ ਦੇਖੋ ਜੀ, ਅੱਜ ਜਿਵੇਂ ਅੱਜ ਵੀ ਪੰਜ ਬੰਦੇ ਉਹਨਾਂ ਨੇ ਬਿਹਾਰ ਵਾਲੇ ਸਾਹਮਣੇ ਲਿਆ ਕੇ ਪੇਸ਼ ਕੀਤੇ ਕਿ ਆਹ ਖੜੇ ਨੇ ਜੀ ਬੰਦੇ, ਤੁਸੀਂ ਇਹਨਾਂ ਦੀ ਵੋਟ ਲਿਸਟ ਕੱਟਤੀ, ਕਹਿੰਦੇ ਇਹੋ ਜਿਹੇ ਕਿੰਨੇ ਨੇ, ਉਹਨਾਂ ਨੇ ਫਿਰ ਗਿਣਤੀ ਵੀ ਗਿਣਾਈ। ਫਿਰ ਉਹਨਾਂ ਨੇ ਇੱਕ ਹੋਰ ਹਵਾਲਾ ਜਿਹੜਾ ਦਿੱਤਾ ਜਿਹੜਾ ਹੈਰਾਨ ਵੀ ਕਰਦਾ। ਮੁੱਖ ਮੰਤਰੀ ਨਾਇਬ ਸੈਣੀ ਦੀ ਇੱਕ ਵੀਡੀਓ ਚਲਾ ਕੇ ਉਹਨਾਂ ਨੇ ਕਿਹਾ ਵੀ ਕਹਿੰਦੇ ਉਹ ਕਹਿ ਰਹੇ ਨੇ ਕਿ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ bjp ਪੂਰਨ ਬਹੁਮਤ ਨਾਲ ਹਰਿਆਣਾ ਸਰਕਾਰ ਬਣਾਊਗੀ, ਅਸੀਂ ਸਾਰੀ ਵਿਵਸਥਾ ਕੀਤੀ ਹੋਈ ਹੈ। ਉਹ ਵਿਵਸਥਾ ਸ਼ਬਦ ਤੇ rahulgandhi ਜ਼ੋਰ ਦਿੰਦੇ ਨਜ਼ਰ ਆਏ ਕਿ ਦੱਸੋ ਜੀ ਕਿਹੜੀ ਵਿਵਸਥਾ, ਇਹੀ ਸੀ ਵੋਟ ਚੋਰੀ ਵਾਲੀ। ਪਰ ਹਰਿਆਣੇ ਦੀਆਂ ਵੋਟਾਂ ਦਾ ਖੇਲ ਦੱਸਦਿਆਂ ਦੱਸਦਿਆਂ ਜਿਹੜਾ ਇੱਕ ਪਹਿਲੂ ਵਾਰਿਆ ਉਹ ਬੜਾ ਹੈਰਾਨਜਨਕ ਸੀਗਾ। ਉਹਦੇ ਵਿੱਚੋਂ ਬ੍ਰਾਜ਼ੀਲ ਦੀ ਇੱਕ ਮਾਡਲ ਦੀ ਮਾਡਲ ਹੈ ਕੁੜੀ, ਮਾਡਲਿੰਗ ਕਰਦੀ ਹੈ ਮਤਲਬ, ਉਹਦੀ ਫੋਟੋ ਦਿਖਾ ਕੇ ਕਹਿੰਦੇ ਵੀ ਬਾਈ ਵਾਰ ਵੋਟ ਪਾਇਆ ਇਸਨੇ। ਇਹ ਬੜਾ ਹੈਰਾਨ ਪਰੇਸ਼ਾਨ ਕਰਨ ਵਾਲੀ ਗੱਲ ਸੀ। ਬਿਲਕੁਲ ਜੀ, ਅੱਜ rahulgandhi ਨੇ ਬਕਾਇਦਾ ਤੌਰ ਤੇ ਬਿਹਾਰ ਦੇ ਪਹਿਲੇ ਫੇਜ਼ ਦੀਆਂ ਇੱਕ ਸੌ ਇੱਕੀ ਸੀਟਾਂ ਉੱਤੇ ਕੱਲ੍ਹ ਨੂੰ VOTING ਹੋਣੀ ਹੈ। ਸੋ ਕੱਲ੍ਹ ਚੋਣ ਪ੍ਰਚਾਰ ਬੰਦ ਹੋ ਗਿਆ, ਉਹ ਤੋਂ ਬਾਅਦ ਅੱਜ rahulgandhi ਨੇ ਇਹ ਤਿਆਰੀ ਕੀਤੀ ਹੋਈ ਸੀ ਇਸ ਲਈ ਹੈਂ। ਉਸ ਤੋਂ ਇੱਕ ਦਿਨ ਪਹਿਲਾਂ ਪਹਿਲੇ ਗੇੜ ਦੀਆਂ ਇੱਕ ਸੌ ਇੱਕੀ ਸੀਟਾਂ ਤੇ ਬਿਹਾਰ 'ਚ ਵੋਟਾਂ ਪੈਣ ਤੋਂ ਇੱਕ ਦਿਨ ਪਹਿਲਾਂ rahulgandhi ਨੇ ਕਿਹਾ ਕਿ ਸੂਬੇ ਦੇ ਵਿੱਚ ਸਰਕਾਰ ਇੱਕ ਵੋਟ ਚੋਰੀ ਦਾ ਆਪਰੇਸ਼ਨ ਚਲਾ ਰਹੀ ਹੈ, ਮਿਸ਼ਨ ਚਲਾ ਰਹੀ ਹੈ। ਕਹਿੰਦੇ ਰਾਹੁਲ ਕਹਿੰਦੇ ਬਿਹਾਰ ਦੇ ਪੰਜ ਵੋਟਰਾਂ ਨੂੰ ਮੈਂ ਮੰਚ ਤੇ ਬੁਲਾ ਰਿਹਾ, ਆਹ ਦੇਖੋ ਇਹ ਸਾਰੇ ਉਹ ਨੇ ਜਿਨ੍ਹਾਂ ਦੇ ਨਾਮ ਵੋਟਰ ਲਿਸਟ ਚੋਂ ਕੱਟ ਦਿੱਤੇ ਗਏ, ਇਹਨਾਂ ਕੋਲ ਸਾਰਾ ਕੁਝ ਹੈਗਾ। ਦੂਏ ਪਾਸੇ ਕਹਿੰਦੇ ਜੀ ਘਰ ਜ਼ੀਰੋ ਲਿਖ ਦਿੱਤਾ ਜਾਂਦਾ ਹੈ, ਤੇ ਫਿਰ ਕਹਿੰਦੇ ਜੀ ਚੋਣ ਕਮਿਸ਼ਨ ਨੂੰ ਪੁੱਛੋ, ਕਹਿੰਦੇ ਜੀ ਪੁਲ ਥੱਲੇ ਥੱਲੇ ਜਿਹੜੇ ਰਹਿੰਦੇ ਨੇ ਜੀ ਉਹ ਵੀ ਜ਼ੀਰੋ ਘਰ ਵਾਲੇ ਹੁੰਦੇ ਨੇ। ਸੋ ਕਹਿੰਦੇ ਕਿ ਇਹ ਤਰੀਕਾ ਜਿਹੜਾ ਅਪਣਾਇਆ ਜਾ ਰਿਹਾ, ਇੱਕ ਘੰਟਾ ਵੀਹ ਮਿੰਟ ਲੰਬੀ ਪ੍ਰੈਸ ਕਾਨਫਰੰਸ ਕੀਤੀ ਤੇ ਕਿਹਾ ਕਿ ਹਰਿਆਣੇ ਦੇ ਵਿੱਚ ਸਾਢੇ ਤਿੰਨ ਲੱਖ ਵੋਟਰਾਂ ਦੇ ਨਾਮ ਲਿਸਟ ਚੋਂ ਕੱਟੇ ਗਏ ਤੇ ਐਡਾ ਬੜਾ ਖੇਲ ਕਹਿੰਦੇ ਕਿ ਪਲਾਨ ਹੈ ਕਿ ਫਿਰ ਵੋਟਰ ਲਿਸਟ ਤੁਰੰਤ ਜਾਰੀ ਕੀਤੀ ਜਾਂਦੀ ਹੈ। ਉਹ ਕਹਿੰਦੇ ਵੀ ਹਰਿਆਣੇ ਦੀ ਵੋਟਰ ਲਿਸਟ ਸਪਸ਼ਟ ਦੱਸ ਰਹੀ ਹੈ ਕਿ ਇਹਦੇ ਵਿੱਚ ਇੱਕ ਬ੍ਰਾਜ਼ੀਲ ਦੀ ਇੱਕ ਮਾਡਲ ਨੂੰ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਦਸ ਬੂਥਾਂ ਤੇ ਬਾਈ ਵਾਰ ਵੋਟਾਂ ਪਾਉਣ ਲਈ ਵਰਤਿਆ ਗਿਆ। ਉਹ ਫੋਟੋ ਦਿਖਾਉਂਦੇ ਨੇ, ਉਹਦੀ ਵੋਟਰ ਸੂਚੀ 'ਚ ਨਾਮ ਦਿਖਾਉਂਦੇ ਨੇ, ਉਹ ਕਹਿੰਦੇ ਇੰਨੇ ਨਾਮ, ਕਿਤੇ ਕੋਈ ਨਾਮ ਤੇ ਕਿਤੇ ਕੋਈ ਨਾਮ। ਉਹ ਕਹਿੰਦੇ ਇਸ ਤਰੀਕੇ ਕਰਨ ਨਾਲ ਉਸ ਨੂੰ ਸਾਹਮਣੇ ਲਿਆਂਦਾ ਗਿਆ। ਰਾਹੁਲ ਨੇ ਪ੍ਰੈਸ ਕਾਨਫਰੰਸ 'ਚ ਇੱਕ ਬ੍ਰਾਜ਼ੀਲ ਮਾਡਲ ਦੀ ਫੋਟੋ ਦਿਖਾਈ। rahulgandhi ਨੇ ਸਵਾਲ ਕੀਤਾ ਕਿ ਹਰਿਆਣਾ ਦੀ ਵੋਟਰ ਲਿਸਟ 'ਚ ਬ੍ਰਾਜ਼ੀਲ ਮਾਡਲ ਕੀ ਕਰ ਰਹੀ ਹੈ?
ਇਹਦਾ ਕੀ ਕੰਮ ਹੈ? ਰਾਹੁਲ ਨੇ ਦਾਅਵਾ ਕੀਤਾ ਕਿ ਬਾਈ ਵਾਰ ਵੋਟ ਪਾਇਆ ਇਹਨੇ। ਹਰਿਆਣੇ ਦੀਆਂ ਪੰਜ ਕੈਟਾਗਰੀ 'ਚ ਪੱਚੀ ਲੱਖ ਵੋਟਾਂ ਚੋਰੀ ਹੋਈਆਂ ਕਹਿੰਦੇ, ਤੇ ਉਹ ਕਹਿੰਦੇ ਕਿ ਇੱਕ ਔਰਤ ਨੇ ਇੱਕ ਅਸੈਂਬਲੀ 'ਚ ਸੌ ਵਾਰ ਵੋਟ ਪਾਈ ਹੈ। ਇਹ ਸਵਾਲ ਹੈ ਆਪਣੇ ਆਪ 'ਚ, ਜਿਹਦੇ ਜਵਾਬ ਚੋਣ ਕਮਿਸ਼ਨ ਦਵੇ ਤਾਂ ਸਪਸ਼ਟ ਹੋਵੇ, ਨਹੀਂ ਤਾਂ ਇੱਕ ਪਾਸੇ ਦੋਸ਼ ਲੱਗ ਰਹੇ ਨੇ ਚੋਣ ਕਮਿਸ਼ਨ ਤੋਂ ਲੈ ਕੇ bjp ਕਰ ਰਹੀ ਹੈ। rahulgandhi ਨੇ ਬ੍ਰਾਜ਼ੀਲ ਮਾਡਲ ਦਾ ਨਾਮ ਨਹੀਂ ਦੱਸਿਆ, ਹਾਲਾਂਕਿ ਉਹਦੀ ਤਸਵੀਰ ਕਹਿੰਦੇ ਉਹ ਸਾਹਮਣੇ ਕਰਕੇ ਉਹਨਾਂ ਨੇ ਦੱਸੀ ਕਿ ਆ ਹੁਣ ਕਹਿੰਦੇ ਕਿ ਜੀ ਇਹ ਵਾਇਰਲ ਹੋਈ ਜਾਊਗੀ, ਮਤਲਬ ਕਿ ਹੈ ਨਾ ਟ੍ਰੈਂਡਿੰਗ 'ਚ ਚੱਲੂਗੀ। ਉਹ ਕਹਿੰਦੇ ਉਹ ਕਹਿੰਦੇ ਵੀ ਇਹ ਵੱਖੋ ਵੱਖ ਨਾਮਾਂ ਨਾਲ ਵੋਟ ਪਾ ਗਈ। ਉਹ ਕਹਿੰਦੇ ਕਦੇ ਸੀਮਾ ਬਣ ਕੇ, ਕਦੇ ਸਵੀਟੀ ਬਣ ਕੇ ਦਸ ਬੂਥਾਂ ਤੇ ਜਾ ਕੇ ਇਹਨੇ ਵੋਟਾਂ ਪਾਈਆਂ ਨੇ। ਸੋ ਇਹਦਾ ਜਵਾਬ ਦੇਵੇ। ਸੋ ਇੱਕ ਵਾਰ ਫਿਰ ਵੋਟ ਚੋਰੀ ਦਾ ਮੁੱਦਾ ਉਸ ਸਮੇਂ ਸਾਹਮਣੇ ਆ ਰਿਹਾ ਜਦੋਂ ਬਿਹਾਰ ਦੀਆਂ ਪਹਿਲੇ ਗੇੜ ਦੀਆਂ ਵੋਟਾਂ ਪੈਣੀਆਂ। ਕੁਝ ਤਰ੍ਹਾਂ ਦਾ ਕਹਿੰਦੀਆਂ ਵੀ ਕਿ ਪਹਿਲਾਂ ਹੀ ਮੰਨ ਲਿਆ ਗਿਆ ਕਿ ਵੀ ਜੋ ਹਰਿਆਣੇ 'ਚ ਹੋ ਗਿਆ ਉਹ ਸਾਡਾ ਬਿਹਾਰ 'ਚ ਹੋਣਾ, ਇਸ ਲਈ ਕਹਿੰਦੇ ਜੀ ਮੈਨੇਜ ਗੇਮ ਹੈ ਤਾਂ ਕਿ ਹਾਰ ਨੂੰ ਪਚਾ ਲਿਆ ਜਾਵੇ ਕਿ ਇਸ ਲਈ ਹਾਰ ਗਏ। ਕੁਝ ਤਰ੍ਹਾਂ ਕਹਿੰਦੀ ਹੈ ਕਿ ਤਰੀਕਾ ਕਰ ਵੱਖਰਾ ਹੈ, ਇਹ ਹਮਲਾ ਹੈ ਤਾਂ ਕਿ ਵੋਟਰ ਬੜਾ ਪ੍ਰੇਰਿਤ ਹੋ ਕੇ ਨਿਕਲ ਕੇ ਨਹੀਂ ਇਸ ਵਾਰ ਵੋਟ ਪਾ ਕੇ ਹੀ ਆਉਣੀ ਆ ਵੀ ਇਹ ਤਾਂ ਐਂ ਕਰਦੇ ਨੇ। ਸੋ ਇਸ ਲਈ ਕਹਿੰਦੇ ਕਿ ਵੋਟਰਾਂ ਨੂੰ ਪੱਕਾ ਕਰਦੀ। ਇਹ ਤਾਂ ਹੁਣ ਜੀ ਗਿਆਰਾਂ ਤਰੀਕ ਨੂੰ ਦੂਜੇ ਗੇੜ ਦੀਆਂ ਵੋਟਾਂ ਪੈ ਜਾਣੀਆਂ, ਚੌਦਾਂ ਨੂੰ ਨਤੀਜੇ ਆ ਜਾਣੇ, ਪਤਾ ਲੱਗ ਜੂਗਾ ਜੀ ਕਿਹਦਾ ਦਾਅ ਚੱਲਿਆ ਕਿਹਦਾ ਨਹੀਂ। ਸਿਆਸਤ ਹੈ, ਪਰ ਉਹ ਸਿਆਸਤ ਦੇ ਵਿੱਚ ਜੇ ਲੋਕਤੰਤਰ ਦਾ ਇੰਜ ਕਤਲ ਹੋ ਰਿਹਾ ਫਿਰ ਫਿਕਰ ਵੀ ਹੈ। ਬਹੁਤ ਬਹੁਤ ਸ਼ੁਕਰੀਆ।